ਪਟਨੇ ਚ ਚੰਨ ਚੜ੍ਹਿਆ, ਜੱਗ ਹੋਈਆਂ ਰੁਸ਼ਨਾਈਆਂ। ਪਟਨੇ ਚ ਚੰਨ ਚੜ੍ਹਿਆ, ਜੱਗ ਹੋਈਆਂ ਰੁਸ਼ਨਾਈਆਂ। ਦੱਸਾਂ ਕਿਵੇਂ ਬੋਲ ਬੋਲ ਕੇ, ਦੱਸਾਂ ਕਿਵੇਂ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਦੱਸਾਂ ਕਿਵੇਂ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਪਟਨੇ ਚ ਚੰਨ ਚੜ੍ਹਿਆ, ਪਟਨੇ ਚ ਚੰਨ ਚੜ੍ਹਿਆ, ਜੱਗ ਹੋਈਆਂ ਰੁਸ਼ਨਾਈਆਂ। ਕੁੱਚੀਆਂ ਤੇ ਹੱਥ ਰੱਖੇ ਵਹਿਮ ਕੱਢੇ ਪੀਰ ਦੇ, ਸਾਂਝੇ ਸਤਿਗੁਰੂ ਨੇ ਗਰੀਬ ਤੇ ਅਮੀਰ ਦੇ। ਹੱਥ ਰੱਖ ਕੁੱਚੀਆਂ ਤੇ ਵਹਿਮ ਕੱਢੇ ਪੀਰ ਦੇ, ਸਾਂਝੇ ਸਤਿਗੁਰੂ ਨੇ ਗਰੀਬ ਤੇ ਅਮੀਰ ਦੇ। ਭਲਾ ਹੀ ਕਰੇਗਾ ਫੱਟ ਲੱਗਿਆ ਕਮਾਨ ਦਾ, ਸੋਨੇ ਨਾਲ ਢਕੇ ਹੋਏ ਮੁਖੀਏ ਦੇ ਤੀਰ ਦੇ। ਭਲਾ ਹੀ ਕਰੇਗਾ ਫੱਟ ਲੱਗਿਆ ਕਮਾਨ ਦਾ, ਸੋਨੇ ਨਾਲ ਢਕੇ ਹੋਏ ਮੁਖੀਏ ਦੇ ਤੀਰ ਦੇ। ਤਖਤਾਂ ਦੀ ਪੱਟੂ ਤਖਤੀ, ਚੋਟਾਂ ਖਿੱਚ ਕੇ ਨਗਾਰੇ ਉੱਤੇ ਲਾਈਆਂ। ਤਖਤਾਂ ਦੀ ਪੱਟੂ ਤਖਤੀ, ਚੋਟਾਂ ਖਿੱਚ ਕੇ ਨਗਾਰੇ ਉੱਤੇ ਲਾਈਆਂ। ਪਟਨੇ ਚ ਚੰਨ ਚੜ੍ਹਿਆ, ਜੱਗ ਹੋਈਆਂ ਰੁਸ਼ਨਾਈਆਂ। ਪਟਨੇ ਚ ਚੰਨ ਚੜ੍ਹਿਆ, ਜੱਗ ਹੋਈਆਂ ਰੁਸ਼ਨਾਈਆਂ। ਦੱਸਾਂ ਕਿਵੇਂ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਪਟਨੇ ਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਦੱਸਾਂ ਕਿਵੇਂ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਪੁੱਤ ਨੌਵੇਂ ਪਾਤਸ਼ਾਹ ਦਾ ਵਾਰ ਦੇਗਾ ਪੁੱਤਾਂ ਨੂੰ, ਨੇਜਿਆਂ ਤੀਰਾਂ ਦੀ ਨੋਕ ਝਾੜ ਦੇਗਾ ਪੁੱਤਾਂ ਨੂੰ। ਪੁੱਤ ਨੌਵੇਂ ਪਾਤਸ਼ਾਹ ਦਾ ਵਾਰ ਦੇਗਾ ਪੁੱਤਾਂ ਨੂੰ, ਨੇਜਿਆਂ ਤੀਰਾਂ ਦੀ ਨੋਕ ਝਾੜ ਦੇਗਾ ਪੁੱਤਾਂ ਨੂੰ। ਮੱਥੇ ਨੀ ਸ਼ਿਕਣ ਹੋਣੀ ਨੂਰੇ ਜਾ ਖਬਰ ਦਿੱਤੀ, ਘੋੜੀ ਲਾੜੀ ਮੌਤ ਵਾਲੀ ਝਾੜ ਦੇਗਾ ਪੁੱਤਾਂ ਨੂੰ।
ਘੋੜੀ ਲਾੜੀ ਮੌਤ ਵਾਲੀ ਚਾੜ ਦੇਗਾ ਪੁੱਤਾਂ ਨੂੰ। ਦੇਖੂ ਖੜ ਖੜ ਦੁਨੀਆ, ਦੇਖੂ ਖੜ ਖੜ ਦੁਨੀਆ, ਜੋੜੀਆਂ ਸੀ ਦੋ ਦੋ ਬਣਾਈਆਂ। ਦੇਖੂ ਖੜ ਖੜ ਦੁਨੀਆ, ਜੋੜੀਆਂ ਸੀ ਦੋ ਦੋ ਬਣਾਈਆਂ। ਪਟਨੇ ਚ ਚੰਨ ਚੜ੍ਹਿਆ, ਜੱਗ ਹੋਈਆਂ ਰੁਸ਼ਨਾਈਆਂ। ਪਟਨੇ ਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਕਵੀਆਂ ਚੋਂ ਕਵੀ ਵਿਦਵਾਨ ਮੇਰਾ ਪਾਤਸ਼ਾਹ, ਕਵੀਆਂ ਚੋਂ ਕਵੀ ਵਿਦਵਾਨ ਮੇਰਾ ਪਾਤਸ਼ਾਹ। ਕਲਮਾਂ ਦਾ ਧਣੀ ਸੁਲਤਾਨ ਮੇਰਾ ਪਾਤਸ਼ਾਹ, ਕਲਮਾਂ ਦਾ ਧਣੀ ਸੁਲਤਾਨ ਮੇਰਾ ਪਾਤਸ਼ਾਹ। ਫਿੱਕੇ ਮਹਾਰਾਜੇ ਅੱਗੇ ਕਲਗੀ ਦੀ ਸ਼ਾਨ ਦੇ, ਫਿੱਕੇ ਮਹਾਰਾਜੇ ਅੱਗੇ ਕਲਗੀ ਦੀ ਸ਼ਾਨ ਦੇ। ਮਹਾਨ ਤੋਂ ਮਹਾਨ ਹੈ ਮਹਾਨ ਮੇਰਾ ਪਾਤਸ਼ਾਹ, ਮਹਾਨ ਤੋਂ ਮਹਾਨ ਹੈ ਮਹਾਨ ਮੇਰਾ ਪਾਤਸ਼ਾਹ। ਨਾ ਕਲਮਾਂ ਚੋਂ ਲਿਖ ਹੋਣੀਆਂ ਨਿਰਵੈਰ ਵੱਡੀਆਂ ਵਡਿਆਈਆਂ, ਨਾ ਕਲਮਾਂ ਤੋਂ ਲਿਖ ਹੋਣੀਆਂ ਨਿਰਵੈਰ ਵੱਡੀਆਂ ਵਡਿਆਈਆਂ। ਪਟਨੇ ਚ ਚੰਨ ਚੜ੍ਹਿਆ, ਜੱਗ ਹੋਈਆਂ ਰੁਸ਼ਨਾਈਆਂ। ਪਟਨੇ ਚ ਚੰਨ ਚੜ੍ਹਿਆ, ਜੱਗ ਹੋਈਆਂ ਰੁਸ਼ਨਾਈਆਂ। ਦੱਸਾਂ ਕਿਵੇਂ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਦੱਸਾਂ ਕਿਵੇਂ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਪਟਨੇ ਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ ਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ।